ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਦੇ ਹਾਂ ਜਿਹੜੀ ਕਮੀਜ਼ ਦੀ ਆਪਣੀ ਫਿਟਿੰਗ ਆ ਉਹ ਲਾਉਣੀ। ਜਿਹੜੀ ਕਮੀਜ਼ ਦੀ ਫਿਟਿੰਗ ਦੇ ਨਿਸ਼ਾਨ ਲਾਉਣੇ ਬਹੁਤ ਹੀ ਆਸਾਨ ਨੇ ਤੇ ਇਸ ਤਰ੍ਹਾਂ ਨਾਲ ਜਿਹੜੇ ਤੁਸੀਂ ਕਮੀਜ਼ ਦੀ ਫਿਟਿੰਗ ਦੇ ਨਿਸ਼ਾਨ ਲਾਉਂਗੇ ਤਾਂ ਤੁਹਾਡਾ ਗਲਾ ਜਿਹੜਾ ਉਹ ਪਿੱਛੇ ਨੂੰ ਨਹੀਂ ਜਾਊਗਾ। ਤੇ ਇਹ ਆਪਣੀ ਹੁਣ ਕਮੀਜ਼ ਆ, ਦੇਖਿਆ ਜਾਵੇ ਇਹ ਬਹੁਤ ਹੈਵੀ ਨੇ, ਦੇਖ ਲਓ ਥੋੜ੍ਹੇ ਜਿਹੇ। ਇਹਨਾਂ ਦੀ ਉੱਪਰੋਂ ਫਿਟਿੰਗ 24 ਇੰਚ ਆ। ਪਹਿਲਾਂ ਆਪਾਂ ਸਾਰੇ ਕਮੀਜ਼ ਦਾ ਸੈਂਟਰ ਕਰਾਂਗੇ। ਆ ਦੇਖੋ, ਆਪਣੇ ਕਮੀਜ਼ ਦਾ ਸੈਂਟਰ ਕਰਾਂਗੇ ਪਹਿਲਾਂ। 30 ਇੰਚ ਆ, 15 ਇੰਚ ਤੇ ਨਿਸ਼ਾਨ ਲਾ ਲਾਂਗੇ, ਠੀਕ ਆ। 15 ਇੰਚ ਤੇ ਨਿਸ਼ਾਨ ਲਾ ਕੇ ਫਿਟਿੰਗ ਦਾ, ਉਦੋਂ ਬਾਅਦ ਇਹਦਾ ਜਿਹੜਾ ਆਪਾਂ 24 ਇੰਚ ਦੀ ਉੱਪਰੋਂ ਫਿਟਿੰਗ ਦਾ ਤੇ 12 ਇੰਚ ਇੱਧਰ ਨੂੰ ਨਿਸ਼ਾਨ ਲੱਗੂਗਾ ਸੈਂਟਰ ਤੋਂ ਤੇ 12 ਇੰਚ ਦੂਏ ਸਾਈਡ ਨੂੰ ਜਿਹੜਾ ਉਹ ਨਿਸ਼ਾਨ ਲਾ ਕੇ ਤੇ ਆਪਾਂ ਦੇਖ ਲੈਣਾ ਵੀ 24 ਇੰਚ ਦੀ ਜਿਹੜੀ ਫਿਟਿੰਗ ਆ ਉਹ ਤਿਆਰ ਹੋ ਗਈ। ਤਾਂ ਆਪਾਂ ਨੇ 24 ਇੰਚ ਦੀ ਜਿਹੜੀ ਫਿਟਿੰਗ ਆ ਉਹ ਲਾ ਲੈਣੀ ਆ, ਠੀਕ ਹੈ ਜੀ। ਨੀਚੇ ਦਾ ਵੀ ਜਿਹੜੀ ਆਪਾਂ ਉਦੋਂ ਨੀਚੇ ਕਮਰ ਦੀ ਫਿਟਿੰਗ ਲਾਉਣੀ ਆ, ਉਹ ਆਪਾਂ ਪਲੇਟਾਂ ਜਿਹੜੀਆਂ ਆਪਣੀਆਂ ਪਾਈਆਂ ਹੁੰਦੀਆਂ ਨੇ, ਆਪਾਂ ਪਲੇਟਾਂ ਦਾ ਸੈਂਟਰ ਕਰ ਸਕਦੇ ਹਾਂ। ਆਹ ਦੇਖੋ, ਆਪਣੀਆਂ ਪਲੇਟਾਂ ਦਾ ਸੈਂਟਰ ਕਰ ਲੈਣਾ ਆ। 7 ਇੰਚ ਤੇ ਹੁੰਦਾ 3.5 ਤੇ ਇਹ ਥੋੜ੍ਹਾ ਜਿਹਾ ਜ਼ਿਆਦਾ ਆ, ਤਾਂ ਇੱਕ ਸੂਤ ਆਪਾਂ ਨੇ ਜ਼ਿਆਦਾ ਲੈ ਲੈਣਾ ਵਾ ਤੇ ਇੱਥੇ ਆਪਣਾ ਹਾਫ ਆਉਂਦਾ ਆ। ਤਾਂ 23 ਇੰਚ ਦੀ ਜਿਹੜੀ ਆਪਣੀ ਕਮਰ ਦੀ ਫਿਟਿੰਗ ਆ, ਤਾਂ ਆਪਾਂ ਨੇ 11.5 ਇੰਚ ਇੱਧਰਲੀ ਸਾਈਡ ਨੂੰ ਨਿਸ਼ਾਨ ਲਾ ਲੈਣਾ ਤੇ 11, 11.5 ਇੰਚ ਦੂਏ ਸਾਈਡ ਨੂੰ ਨਿਸ਼ਾਨ ਲਾ ਲੈਣਾ। ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਨੇ ਦੇਖਣਾ ਵਾ ਵੀ 23 ਇੰਚ ਹੈਗਾ, ਸਹੀ ਆ ਆਪਣਾ। ਤਾਂ ਆਪਣੀ ਜਿਹੜੀ ਇਹ ਆਪਾਂ ਕਮਰ ਦਾ ਨਿਸ਼ਾਨ ਲਾ ਲਿਆ। ਉਸ ਤੋਂ ਬਾਅਦ ਆਪਾਂ ਲਾਵਾਂਗੇ ਹਿੱਪ ਦਾ ਨਿਸ਼ਾਨ। ਇਹ ਆ ਗਈ ਆਪਣੀ ਹਿੱਪ। ਇਹ ਤੁਹਾਨੂੰ ਦੇਖੋ ਵੀ ਹੈਵੀ ਨੇ ਥੋੜ੍ਹੇ ਜਿਹੇ, ਠੀਕ ਆ। ਤਾਂ ਤੁਹਾਨੂੰ ਇਹਦੀ ਜਿਹੜੀ ਪ੍ਰੋਪਰ ਫਿਟਿੰਗ ਤੁਹਾਨੂੰ ਮੈਂ ਦੱਸਣ ਲੱਗੀ ਆ। ਤੇ ਇਹ ਆਪਾਂ ਦੇਖੋ ਹੁਣ ਇਹਦਾ ਪੂਰਾ ਟੋਟਲ ਆਪਣਾ ਜਿਹੜਾ ਕਮੀਜ਼ ਆ ਉਹ 31 ਇੰਚ ਆ। ਇਹ ਆ ਦੇਖੋ, 31 ਇੰਚ ਤੇ ਆ ਜਿਹੜੀ ਕਮੀਜ਼ ਦੀ ਫਿਟਿੰਗ। ਹਾਫ ਮਤਲਬ 31 ਇੰਚ, 31 ਇੰਚ ਦਾ ਆਪਾਂ ਨੇ ਹਾਫ ਕਰਨਾ ਆ। ਪੂਰਾ ਟੋਟਲ ਕੱਪੜਾ ਜਿਹੜਾ 31 ਇੰਚ ਆ, ਹਾਫ ਜਿਹੜਾ ਆਪਾਂ ਕਰਾਂਗੇ ਇਹਦਾ 15.5 ਇੰਚ ਹੋਊਗਾ। 15.5 ਇੰਚ ਤੇ ਆਪਾਂ ਹਾਫ ਕਰ ਲਾਂਗੇ ਹਿੱਪ ਦਾ ਨਿਸ਼ਾਨ ਲਾਉਣ ਲਈ। ਤੇ 27 ਇੰਚ ਦੀ ਜਿਹੜੀ ਹਿੱਪ ਦੇ ਨਿਸ਼ਾਨ ਆ ਆਪਣਾ 27 ਇੰਚ ਆ ਹਿੱਪ, ਤਾਂ ਆਪਾਂ ਨੇ 27 ਇੰਚ, 13.5 ਇੰਚ ਇੱਕ ਤਰ੍ਹਾਂ ਤੇ 13.5 ਦੂਜੀ ਤਰ੍ਹਾਂ, ਤੇ ਇਹ ਆਪਣੇ 27 ਇੰਚ ਦੀ ਜਿਹੜੀ ਥੱਲਿਓਂ 27 ਇੰਚ ਦੀ ਜਿਹੜੀ ਇਹ ਹਿੱਪ ਆ ਤਿਆਰ ਹੋ ਜਾਊਗੀ, ਠੀਕ ਆ ਜੀ। ਤੇ ਉਦੋਂ ਬਾਅਦ ਜਿਹੜੇ ਹੁਣ ਇਹ ਆਪਾਂ ਨਿਸ਼ਾਨ ਲਾ ਲਏ, ਨਿਸ਼ਾਨ ਲਾਉਣ ਤੋਂ ਬਾਅਦ ਇਹ ਆਪਾਂ ਨੇ ਸਿਲਾਈ ਜਿਹੜੀ ਇੱਕ ਸਾਈਡ ਲਾ ਲਈ ਆ।
ਇਹ ਹੈ ਨਾ, ਜਦ ਆਪਾਂ ਸਿਲਾਈ ਲਾਵਾਂਗੇ ਤੇ ਜਿਹੜੇ ਆਪਣੇ ਹਿੱਪ ਦੇ ਟੱਕ ਲਾਏ ਹੁੰਦੇ ਨੇ ਕਟਿੰਗ ਕਰਨ ਲੱਗੇ, ਉਹਨਾਂ ਆਪਾਂ ਜ਼ਰੂਰ ਮਿਲਾਉਣੇ ਨੇ। ਤਾਂ ਆਪਣਾ ਉੱਪਰੋਂ ਥੋੜ੍ਹਾ ਜਿਹਾ ਕੱਪੜਾ, ਇੱਧਰ ਦੇਖੋ ਮੈਂ ਤੁਹਾਨੂੰ ਦੱਸਦੀ ਹਾਂ, ਆਹ ਦੇਖੋ ਜਿਹੜਾ ਕੱਪੜਾ ਆਪਣਾ ਉੱਪਰੋਂ ਵਧੂਗਾ ਇਹ ਬੈਕ ਵਾਲੇ ਪੱਲੇ ਦਾ ਪਲੇਟਾਂ ਪਾਉਣ ਕਰਕੇ, ਤੇ ਸਾਈਡ ਤੋਂ ਵੀ ਇਹ ਆਪਣਾ ਜਿਹੜਾ ਪੱਲਾ ਉਹ ਵੱਧ ਜਾਂਦਾ ਹੈ। ਇਹ ਆਪਾਂ ਕਟਿੰਗ ਕਰ ਦਾਂਗੇ ਬਾਅਦ ਵਿੱਚ। ਤੇ ਪਹਿਲਾਂ ਆਪਾਂ ਇੱਧਰਲੀ ਸਾਈਡ ਜਿਹੜੀ ਫਿਟਿੰਗ ਦੇ ਨਿਸ਼ਾਨ ਲਾਏ ਹੋਏ ਸੀ ਜਿੱਥੇ ਜਿੱਥੇ, ਉੱਥੇ ਸਿਲਾਈ ਲਾ ਲਈ ਆ। ਤੇ ਫਿਰ ਆਪਾਂ ਜਦ ਦੂਈ ਸਾਈਡ ਦੀ ਜਿਹੜੀ ਸਿਲਾਈ ਲਾਉਣੀ ਆ, ਤੇ ਇੱਕ ਆਪਾਂ ਧਿਆਨ ਜ਼ਰੂਰ ਰੱਖਣਾ, ਪਲੇਟਾਂ ਜਿਹੜੀਆਂ ਉਹ ਆਪਣੀਆਂ ਨੀਚੇ ਨੂੰ ਹੋਣੀਆਂ ਚਾਹੀਦੀਆਂ ਨੇ ਇਹ ਵਾਲੀਆਂ, ਠੀਕ ਆ। ਜਿਹੜੀ ਆਪਣੀ ਆਹ ਪਲੇਟ ਆ ਉੱਪਰਲੀ ਮੋਢੇ ਵਾਲੀ, ਇਹ ਆਪਣੀ ਉੱਪਰ ਨੂੰ ਹੋਣੀ ਚਾਹੀਦੀ ਆ ਜਦ ਆਪਾਂ ਸਿਲਾਈ ਮਾਰਨੀ ਆ। ਤੇ ਹੁਣ ਆਪਾਂ ਦੇਖੋ ਇੱਧਰਲੀ ਸਾਈਡ ਸਿਲਾਈ ਮਾਰ ਲਈ, ਇੱਥੋਂ ਆਪਾਂ ਨੇ ਕਟਿੰਗ ਕਰੀ ਹੋਈ ਆ। ਤੇ ਹੁਣ ਆਪਾਂ ਜਿਹੜੀ ਦੂਜੀ ਸਾਈਡ ਆ, ਆਹ ਦੇਖੋ ਜਿਹੜੇ ਆਪਣੇ ਟੱਕ ਲਾਏ ਹੋਏ ਨੇ ਕਟਿੰਗ ਕਰਨ ਲੱਗੇ, ਟੱਕ ਨਾਲ ਟੱਕ ਮਿਲਾ ਕੇ ਫਿਰ ਆਪਾਂ ਫਿਟਿੰਗ ਦੇ ਨਿਸ਼ਾਨ ਲਾਏ ਹੋਏ ਨੇ ਜਿਹੜੇ, ਉੱਥੇ ਉੱਤੇ ਸਿਲਾਈ ਮਾਰਨੀ ਆ। ਤੇ ਆਪਣਾ ਦੋਵੇਂ ਪਾਸਿਓਂ ਹੀ, ਉਧਰੋਂ ਆਪਾਂ ਪਹਿਲਾਂ ਕਟਿੰਗ ਕਰਤਾ ਸੀ, ਤੇ ਇਹ ਦੋਵੇਂ ਪਾਸਿਓਂ ਹੀ ਜਿਹੜਾ ਆਪਣਾ ਕੱਪੜਾ ਉੱਪਰੋਂ ਵੀ ਇਹਦੇ ਵਧੂਗਾ ਤੇ ਸਾਈਡ ਤੋਂ ਵੀ ਜਿਹੜਾ ਪਿਛਲਾ ਪੱਲਾ ਉਹ ਵਧੂਗਾ। ਤੇ ਇੱਥੋਂ ਆਪਾਂ ਨੇ ਸ਼ੁਰੂ ਕਰਕੇ ਇਹ ਫਿਟਿੰਗ ਦਾ ਨਿਸ਼ਾਨ, ਜਿੱਥੇ ਹਿੱਪ ਆ, ਹਿੱਪ ਤੋਂ ਸ਼ੁਰੂ ਕਰਕੇ ਆਪਾਂ ਸਿਲਾਈ ਮਾਰਨੀ ਆ। ਇਹ ਆਪਣੀ ਸਿਲਾਈ ਅੱਧੀ ਵੱਜੀ ਹੋਈ ਆ, ਆਪਾਂ ਬਾਕੀ ਸਿਲਾਈ ਮਾਰਾਂਗੇ। ਤੇ ਧਿਆਨ ਨਾਲ ਦੇਖੋ, ਜਿਹੜੀ ਆਪਣੀ ਪਲੇਟ ਆ, ਇਹ ਸਿਲਾਈ ਮਾਰਨ ਲੱਗੇ ਆਪਾਂ ਨੇ ਨੀਚੇ ਨੂੰ ਕਰ ਦੇਣੀ ਆ ਪਲੇਟ। ਤੇ ਜਿੱਥੇ ਆਪਾਂ ਕਮਰ ਦਾ ਨਿਸ਼ਾਨ ਲਾਇਆ ਸੀ, ਉਹ ਤੋਂ ਥੋੜ੍ਹਾ ਜਿਹਾ ਟੇਢਾ ਰੱਖ ਕੇ ਜਿਹੜੀ ਸਿਲਾਈ ਮਾਰਾਂਗੇ, ਵੀ ਜਿਹੜੀ ਆਪਣੀ ਕਮਰ ਆ ਉਹ ਥੋੜ੍ਹੀ ਜਿਹੀ ਵਿੱਚ ਨੂੰ ਟੇਢੀ ਹੋ ਜਾਵੇ ਤੇ ਸ਼ੇਪ ਆਪਣੀ ਵਧੀਆ ਬਣ ਜਾਵੇ ਫਿਟਿੰਗ ਦੀ। ਆਹ ਦੇਖੋ, ਜਿੱਥੇ ਤੱਕ ਆਪਣਾ ਨਿਸ਼ਾਨ ਲੱਗਿਆ ਹੋਇਆ ਉੱਥੇ ਤੱਕ ਆਪਾਂ ਸਿਲਾਈ ਮਾਰ ਲਾਂਗੇ। ਤੇ ਆਪਣੇ ਚੈਨਲ ਨੂੰ Arsh boutique ਨੂੰ subscribe ਜ਼ਰੂਰ ਕਰ ਦਿਆ ਕਰੋ, ਨਾਲ ਦੀ ਨਾਲ ਜਿਹੜਾ ਬੈਲ ਦਾ ਬਟਨ ਆ ਜ਼ਰੂਰ ਦਬਾ ਲਿਆ ਕਰੋ, ਤੁਹਾਨੂੰ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਵੀਡੀਓ ਨੇ ਉਹ ਮਿਲ ਜਾਣ। ਤੇ ਆਪਾਂ ਨੇ ਹੁਣ ਆਹ ਦੇਖੋ ਇੱਕ ਪਾਸੇ ਆਪਾਂ ਨੇ ਇੱਕ ਸਿਲਾਈ ਮਾਰ ਲਈ। ਤੇ ਹੁਣ ਆਪਾਂ ਥੋੜ੍ਹੇ ਜਿਹੇ ਫਰਕ ਨਾਲ ਹੀ, ਥੋੜ੍ਹੇ ਜਿਹੇ ਫਰਕ ਨਾਲ ਆਪਾਂ ਨੇ ਇੱਕ ਸਿਲਾਈ ਹੋਰ ਮਾਰ ਦੇਣੀ ਆ, ਵੀ ਜੇ ਬਾਈ ਚਾਂਸ ਆਪਾਂ ਨੂੰ ਖੋਲ੍ਹਣ ਦੀ ਲੋੜ ਪਈ, ਕਸਟਮਰ ਨੂੰ ਖੋਲ੍ਹਣ ਦੀ ਲੋੜ ਪਈ, ਤਾਂ ਉਹ ਆਪਣੀ ਵਿਚਲੀ ਸਿਲਾਈ ਉਧੇੜ ਲੂਗਾ ਤੇ ਦੂਜੀ ਸਿਲਾਈ ਜਿਹੜੀ ਆਪਣੀ ਲੱਗੀ ਹੋਊਗੀ ਉਹ ਰੱਖ ਲੂਗਾ। ਤੇ ਹਮੇਸ਼ਾ ਫਿਟਿੰਗ ਲਾਉਣ ਲੱਗੇ ਦੋ ਸਿਲਾਈਆਂ ਜਿਹੜੀਆਂ ਡਬਲ ਆ ਉਹ ਮਾਰਨੀਆਂ ਚਾਹੀਦੀਆਂ ਨੇ। ਤੇ ਜਿੱਥੇ ਹਿੱਪ ਆਪਣੀ, ਜਿੱਥੇ ਹਿੱਪ ਦਾ ਨਿਸ਼ਾਨ, ਉੱਥੇ ਆਪਾਂ ਚੰਗੀ ਤਰ੍ਹਾਂ ਪੱਕਾ ਕਰਾਂਗੇ ਵੀ ਜਿਹੜਾ ਆਪਣਾ ਥੱਲਿਓਂ ਹਿੱਪ ਆ ਉਹ ਉਧੜੇ ਨਾ। ਤੇ ਨਾਲ ਦੀ ਨਾਲ ਜਿਹੜੇ ਧਾਗੇ ਨੇ ਉਹ ਜ਼ਰੂਰ ਕੱਟ ਦਿਆ ਕਰੋ, ਇਹਦੇ ਨਾਲ ਆਪਣੀ ਜਿਹੜੀ ਸਫਾਈ ਆ ਕਮੀਜ਼ ਦੀ ਜਾਂ ਕਿਸੇ ਵੀ ਕੱਪੜੇ ਦੀ ਆ ਉਹ ਵਧੀਆ ਆਉਂਦੀ ਆ। ਆਹ ਦੇਖੋ ਹੁਣ ਜਿਹੜਾ ਆਪਾਂ ਨੇ ਫਾਲਤੂ ਕੱਪੜਾ ਸੀ ਇੱਥੋਂ ਲਿਜਾ ਕੇ ਇੱਦਾਂ ਮੋਢੇ ਦਾ ਇਹ ਕਟਿੰਗ ਕਰਾਂਗੇ। ਉਧਰਲੀ ਸਾਈਡੋਂ ਆਪਾਂ ਨੇ ਪਹਿਲਾਂ ਕਟਿੰਗ ਕਰ ਲਿਆ ਸੀਗਾ, ਦੋਵੇਂ ਸਾਈਡੇ ਵੱਧਦਾ ਹੁੰਦਾ ਆ, ਤੇ ਇਧਰੋਂ ਵੀ ਆਪਾਂ ਜਿਹੜਾ ਇਹ ਕੱਪੜਾ ਕਟਿੰਗ ਕਰ ਦਾਂਗੇ। ਇਹ ਦੇਖੋ, ਆਪਣੇ ਪੂਰੇ ਹੈਵੀ ਨੇ, ਹੈਵੀ ਦੀ ਫਿਟਿੰਗ ਆ ਜਿਹੜੀ ਉਹ ਤੁਹਾਨੂੰ ਦੱਸੀ ਆ ਮੈਂ। ਤੇ ਨਾਰਮਲ ਜਿਵੇਂ ਆਪਾਂ ਨਾਰਮਲ ਫਿਟਿੰਗ ਹੁੰਦੀ ਆ, ਵੈਸੇ ਉੱਦਾਂ ਹੀ ਇਹਨਾਂ ਦੀ ਫਿਟਿੰਗ ਲੱਗਦੀ ਆ, ਹੈਵੀ ਵੀ ਜਿਹੜੇ ਹੁੰਦੇ ਨੇ ਥੋੜ੍ਹੇ ਜਿਹੇ। ਤੇ ਬਸ ਐਂ ਆ ਮੇਨ ਵੀ ਆਪਣਾ ਜਿਹੜੀ ਪਿਛਲੀ ਆਪਣੇ ਪੱਲੇ ਜਾਂਦੇ ਨੇ, ਵੱਧਦੇ ਨੇ, ਉਹ ਆਪਾਂ ਨੂੰ ਹਮੇਸ਼ਾ ਕੱਟਣੇ ਚਾਹੀਦੇ ਨੇ। ਤੇ ਆਪਾਂ ਨੂੰ ਜਦ ਆਪਾਂ ਕਮੀਜ਼ ਦੀ ਕਟਿੰਗ ਕਰਦੇ ਹਾਂ ਤਾਂ ਆਪਾਂ ਨੇ ਜਿਹੜੇ ਇਹ ਹਿੱਪ ਦੇ ਨਿਸ਼ਾਨ ਨੇ, ਟੱਕ ਨੇ, ਉਹ ਜ਼ਰੂਰ ਲਾਉਣੇ ਚਾਹੀਦੇ ਆ ਦੋਵੇਂ ਪੱਲਿਆਂ 'ਤੇ, ਵੀ ਜਿਹਦੇ ਨਾਲ ਆਪਾਂ ਜਦ ਸਿਲਾਈ ਕਰੀਏ ਤਾਂ ਆਪਾਂ ਨੂੰ ਪਤਾ ਲੱਗ ਜੇ ਵੀ ਜਿਹੜਾ ਆਪਣਾ ਪਿਛਲਾ ਪੱਲਾ ਆ ਉਹ ਥੋੜ੍ਹਾ ਜਿਹਾ ਵਧੂਗਾ। ਇਹ ਪਲੇਟ ਕਰਕੇ ਵੱਧਦਾ ਹੁੰਦਾ, ਜਿਹੜਾ ਆਪਾਂ ਪਲੇਟ ਪਾ ਦਿੰਦੇ ਹਾਂ। ਉੱਦਾਂ ਤਾਂ ਆਪਾਂ ਨੂੰ ਨੋਰਮਲ ਆਪਾਂ ਜਦ ਕਟਿੰਗ ਕਰਦੇ ਹਾਂ ਬਰੋਬਰ ਹੀ ਹੁੰਦਾ ਆ, ਥੋੜ੍ਹੀ ਜਿਹੀ ਪਲੇਟ ਪਾਉਂਦੇ ਹਾਂ ਮੂਹਰੇ ਤਾਂ ਬੈਕ ਵਾਲਾ ਪੱਲਾ ਜਿਹੜਾ ਉਹ ਵੱਧ ਜਾਂਦਾ ਆ। ਇਹ ਦੇਖੋ, ਬਹੁਤ ਹੀ ਘੈਂਟ ਜਿਹੜੀ ਇਹ ਆਪਣੀ ਫਿਟਿੰਗ ਲੱਗ ਕੇ ਤਿਆਰ ਹੋ ਗਈ। ਤਾਂ ਦੂਜਾ ਆਪਣਾ ਇੱਕ ਗੱਲ ਹੋਰ ਧਿਆਨ ਰੱਖਣੀ ਹੈ, ਜਦ ਆਪਾਂ ਮੋਢੇ ਚੜ੍ਹਾਉਣੇ ਆ, ਬਾਹਾਂ ਚੜ੍ਹਾਉਣੀਆਂ ਨੇ, ਤਾਂ ਆਪਣੀ ਜਿਹੜੀ ਆਹ ਪਲੇਟ ਆ ਇਹ ਉੱਪਰ ਨੂੰ ਹੋਣੀ ਚਾਹੀਦੀ ਹੈ ਇਹਦੀ ਸਿਲਾਈ, ਤੇ ਇਹਦੀ ਆਪਣੀ ਨੀਚੇ ਨੂੰ ਹੋਣੀ ਚਾਹੀਦੀ ਆ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ, ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। Thank you.